ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਵੀਰੋ, ਜੇ ਤੁਸੀਂ ਚੁੱਪ ਕਰਕੇ ਸ਼ਾਂਤੀ ਨਾਲ ਆਪਣੇ ਜ਼ਿੰਦਗੀ ਜਿਉਂ ਰਹੇ ਹੋ, ਤੁਹਾਨੂੰ ਪਰੇਸ਼ਾਨੀਆਂ ਦਾ ਸਾਹਮਣਾ ਦੇ ਰਹੇ ਨੇ ਤੁਹਾਡੇ ਆਪਣੇ ਲੋਕ, ਤੁਹਾਡੇ ਆਪਣੇ ਲੋਕ, ਮਤਲਬ ਜਾਣ ਪਛਾਣ ਸਭ ਆਪਣੇ ਹੁੰਦੇ ਆ, ਰਿਸ਼ਤੇਦਾਰ, ਐਰਾ ਵਗੈਰਾ ਸਭ। ਤੁਹਾਨੂੰ ਪਰੇਸ਼ਾਨੀਆਂ ਦੇਣ ਤੇ ਤੁਹਾਨੂੰ ਫੋਨਾਂ ਤੇ ਵੀ ਪੁੱਠਾ ਸਿੱਧਾ ਬੋਲਣ, ਜੇ ਕੋਈ ਪੋਸਟ ਪਾਓ ਤਾਂ ਵੀ ਕੋਈ ਪੁੱਠੀ ਸਿੱਧੀ ਬਕਵਾਸ ਕਰਨ, ਤੇ ਫਿਰ ਕੀ ਹੋਣਾ ਚਾਹੀਦਾ? ਤੁਸੀਂ ਦੱਸੋ। ਆਪਾਂ ਕਿਸੇ ਨੂੰ ਕੁਛ ਨਹੀਂ ਆਂਹਦੇ। 20 ਸਾਲ ਹੋ ਗਏ, ਪੂਰੇ 20 ਸਾਲ ਹੋ ਗਏ, ਸੰਨਿਆਸ ਲਿਆ ਹਰੇਕ ਕੰਮ 'ਚ। ਵਾਹਿਗੁਰੂ ਵਾਹਿਗੁਰੂ ਕਰੀਦਾ। ਸਵੇਰੇ ਬਾਬਾ ਬੁੱਢਾ ਸਾਹਿਬ ਦੇ ਉੱਤੇ ਗੰਢਾਂ ਨਹੀਂ ਭੰਨੀਦਾ, ਮੁੱਖ ਬਾਗ, ਐਰਾ ਵਗੈਰਾ, ਵਧੀਆ ਉੱਥੋਂ ਦੇ ਸੀਨ ਸੂਨ ਜੇ ਤੁਹਾਨੂੰ ਵਿਖਾਈ ਦੇ ਆ ਨਾ, ਗੁਰੂ ਘਰ ਦੇ ਦਰਸ਼ਨ। ਹੁਣ ਤੁਹਾਨੂੰ ਜਲਦੀ ਆ ਦਰਬਾਰ ਸਾਹਿਬ ਦੇ ਦਰਸ਼ਨ ਮੈਂ ਕਰਾਉਣੇ ਜੇ। ਅਜੇ ਤੇ ਤੁਹਾਨੂੰ ਵਿਖਾਉਣੀ ਜੇ ਮੈਂ ਮਸ਼ਹੂਰੀ, ਪਰ ਜਿੱਦਣ ਤੁਹਾਨੂੰ ਅਸਲੀ ਵਲੌਗ ਬਣਾਤਾ ਨਾ, ਤੁਸੀਂ ਤੇ ਕਹਿੰਦੇ ਨਾ 20-25 ਮਿੰਟ ਲੰਬੀ ਹੋਈ ਦੀ ਵੀਡੀਓ, ਪੂਰਾ ਦਿਨ ਦੀ ਵਿਖਾਉਣੀ ਜੀ, ਪੂਰਾ ਦਿਨ ਦੀ। ਇਹ ਵਲੌਗ ਕੋਈ ਅੱਧੇ ਪੌਣੇ ਘੰਟੇ, 20-25 ਮਿੰਟ ਵਾਲਾ ਨਹੀਂ ਹੋਣਾ, ਘੰਟਿਆਂ ਬੱਧੀ ਹੋਣਾ ਜੇ। ਤੇ ਵੇਖਣਾ ਵੀ ਜੇ ਤੁਸੀਂ, ਮੈਂ ਲਿਖ ਕੇ ਗਰੰਟੀ ਨਾਲ ਦਿੰਦਾ, ਜਿਹੜੀ ਆਪਾਂ ਚੀਜ਼ ਬਣਾਵਾਂਗੇ ਨਾ, ਵੱਖਰੀ ਬਣੂਗੀ, ਸੋਹਣੀ ਬਣੂਗੀ। ਪਰਮਿਸ਼ਨ ਜੀ ਲੈ ਲਈਏ ਆਪਾਂ ਉੱਥੋਂ ਦੀ, ਬਾਬਾ ਬੁੱਢਾ ਸਾਹਿਬ ਦੀ ਪਰਮਿਸ਼ਨ ਆਪਾਂ ਨੂੰ ਦਿੱਤੀ ਆ ਸਰਦਾਰ ਸਰਬਦਿਆਲ ਸਿੰਘ ਮੈਨੇਜਰ ਸਾਹਿਬ ਘਰਿਆਲਾ ਸਾਹਿਬ ਵਾਲਿਆਂ ਨੇ, ਤੇ ਵੀ ਤੁਸੀਂ ਕਰ ਸਕਦੇ ਵੀਡੀਓ ਵਾਡੀਓ ਜੋ ਕਰਨੀ ਹੈ ਕਰ ਲਓ। ਉਹ ਪਿੰਡ ਬਾਬਾ ਦੀਪ ਸਿੰਘ ਆ, ਸਾਡਾ ਛੋਟਾ ਵੀਰ ਉੱਥੇ, ਉਹ ਵੀ ਵੀਡੀਓ ਬੜੀ ਸੋਹਣੀ ਬਣਾ ਕੇ ਸ਼ੂਟ ਕਰਦਾ ਤੁਹਾਨੂੰ, ਮਾਸਟਰ ਅਮਨਦੀਪ ਆਪਣਾ ਛੋਟਾ ਵੀਰ। ਸਟਾਰਟਿੰਗ ਤੇ ਤਾਂ ਪੁੱਛਦਾ ਪਾਛਦਾ ਹੁੰਦਾ ਸੀ, ਬਾਈ ਵੀਰ ਕਿਵੇਂ, ਕੀ ਕਰੀਏ ਆਪਾਂ, ਕਿਸ ਤਰ੍ਹਾਂ। ਮੈਂ ਸਾਰਿਆਂ ਨੂੰ ਦੱਸਿਆ, ਮੈਂ ਸਾਹ ਬੰਦ ਕਰਕੇ ਵੀਡੀਓ ਬਣਾ ਲਈ ਦੀ ਆ। ਸਾਹ ਬੰਦ ਕਰਕੇ ਕਿਸ ਤਰ੍ਹਾਂ? ਮੈਂ ਦੱਸੂ ਤੈਨੂੰ। ਹੁਣ ਬੜੇ ਸੋਹਣੇ ਸੋਹਣੇ ਸ਼ਾਟ ਦੇਣ ਲੱਗ ਪਿਆ, ਬੜੀ ਘੈਂਟ ਬਣ ਗਈ ਗੱਲ। ਪੂਰੀ ਗੱਲ ਹੈ, ਮੁੰਡਾ ਮਾਸਟਰ ਅਮਨਦੀਪ ਸਿੰਘ ਭਿੱਖੀਵਿੰਡ, ਖੱਤਰੀ ਸਿੰਘਾਂ ਦਾ ਮੁੰਡਾ, ਖੱਤਰੀ ਸਿੰਘ ਸਾਹਿਬਾਨ ਬਣ ਗਿਆ, ਸਰਦਾਰ ਆ ਮੁੰਡਾ, ਘੈਂਟ ਆ। ਛੋਟਾ ਵੀਰ ਆਪਣਾ, ਬਰਾਬਰ ਦਾ ਵੀਰ ਹੀ ਹੈ ਆਪਣਾ, ਇਕੱਠੇ ਪੜ੍ਹੇ ਪੁੜ੍ਹੇ ਅਸੀਂ। ਤੇ ਹੁਣ ਗੱਲ ਉੱਥੇ ਆ ਜਾਈਏ ਵੀ ਜੇ ਬੰਦੇ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪਵੇ ਤੇ ਬੰਦਾ ਚਾਹਵੇ ਵੀ ਮੈਂ ਨਹੀਂ ਯਾਰ ਦੁਨੀਆ ਨਾਲ ਲੜਨਾ ਭਿੜਨਾ, ਗਾਲ ਦੁੱਪੜ, ਲਾਲਾ ਲਾਲਾ ਕਰਨੀ ਨਹੀਂ, ਛੱਡੀਏ ਖਹਿੜਾ, ਕੀ ਲੈਣਾ ਇਹਨਾਂ ਕੰਮਾਂ ਤੋਂ। ਤੇ ਫਿਰ ਵੀ ਜੇ ਕੋਈ ਬਹਿ ਨਾ ਦਵੇ ਤੇ ਕੀ ਕਰਨਾ ਚਾਹੀਦਾ, ਤੁਸੀਂ ਦੱਸੋ। ਕਿਉਂਕਿ ਮੇਰੇ ਤੇ ਇਤਿਹਾਸ ਹੀ ਮੁੜ ਕੇ ਛਪਦੇ ਹੁੰਦੇ ਜੇ, ਮੇਰੇ ਇਤਿਹਾਸ ਛਪਦੇ ਹੁੰਦੇ ਜੇ।
ਲੜਾਈਆਂ ਸਾਰੇ ਲੜਦੇ ਲੋਕ। ਆਪਾਂ ਪੂਰਾ ਸਿਆਲ ਨਹੀਂ ਕਿਸੇ ਨੂੰ ਕੁਛ ਬੋਲਦੇ ਹੁੰਦੇ। ਸੀਜ਼ਨ ਪੂਰਾ ਵਿਆਹਾਂ ਦਾ 1 ਘੰਟੇ 'ਚ ਹੀ ਲਾ ਦਿੰਦੇ ਹੁੰਦੇ ਆਂ। ਕਮਾਈ ਸਾਰੀ ਮਜਬੂਰ ਹੋ ਕੇ ਕਿ ਜੀ ਥੋੜ੍ਹੀ ਕਰਦਾ ਯਾਰ, ਐਵੇਂ ਲੋਕਾਂ ਨਾਲ ਲੜੀ ਭਿੜੀ ਜਾਈਏ। ਕਾਹਦੀ ਲੜੀ ਭਿੜੀ ਜਾਈਏ? ਕਿਉਂ ਲੜਨਾ ਭਿੜਨਾ? ਕੁਝ ਲੜਨਾ ਚੰਗੀ ਗੱਲ ਆ? ਅੱਗੇ ਮੈਂ ਤੇ ਇਹੋ ਸਮਝਾਉਂਦਾ ਨਾ ਹਰੇਕ ਕਾਰੋਬਾਰ ਵਾਲੇ ਨੂੰ, ਕੰਪੀਟੀਸ਼ਨ ਕਰੋ, ਆਪਣਾ ਕੰਮ ਕਰੋ, ਆਪਣੇ ਤਰੱਕੀ ਕਰੋ, ਸਾਰਾ ਕੁਝ ਕਰੋ, ਜਿਵੇਂ ਵੀ ਕਰਨਾ। ਤੁਸੀਂ ਫਿਰ ਵੀ ਜਾਣ ਬੁੱਝ ਕੇ ਪੰਗੇ, ਪੰਗੇ ਲੈ ਲੈ ਕੇ ਸੈਲੀਬ੍ਰੇਟ ਹੋਣਾ ਚਾਹੀਦੇ। ਇਹ 'ਚ ਵੀ ਇੱਕ ਗੱਲ ਆਖੀ ਸਿੱਧੂ ਨੇ ਸਾਡੇ ਨੇ, ਪਬਲਿਸਿਟੀ ਲਈ ਮੈਂ ਕੋਈ ਪਵਾੜਾ ਨਹੀਂ ਕੀਤਾ, ਆਖਿਆ ਇਹ ਗਾਣੇ 'ਚ। ਇਹਦੀ ਪਬਲਿਸਿਟੀ ਕਰਨ ਵਾਸਤੇ ਕਿਹੜਾ ਕੋਈ ਪਵਾੜਾ ਜਿਹਾ ਨਹੀਂ ਪਾ ਲੈਂਦੇ ਪੁੱਠਾ ਜਿਹਾ, ਐਵੇਂ ਬਿਨਾਂ ਵਜ੍ਹਾ ਤੋਂ, ਉਹਦਾ ਕੋਈ ਗੱਲਬਾਤ ਨਹੀਂ ਹੁੰਦੀ। ਵੀ ਮਸ਼ਹੂਰ ਹੋ ਜਾਈਏ, ਪਵਾੜਾ ਜਿਹਾ ਪਾ ਦਈਏ। ਚੰਗਾ ਕੰਮ ਹੋਵੇ, ਗੰਦਾ ਕੰਮ ਹੋਵੇ, ਭਾਵੇਂ ਲੋਕ ਗਾਲਾਂ ਹੀ ਕੱਢਣ, ਲੋਕ ਗਾਲਾਂ ਖਾ ਕੇ ਕਹਿੰਦੇ ਅਸੀਂ ਮਸ਼ਹੂਰ ਹੋਣਾ। ਮੇਰੇ ਤੋਂ ਆਉਂਦੇ ਕਈ, ਫੋਨ ਆਉਂਦੇ ਆ, ਸਾਨੂੰ ਗਾਲਾਂ ਕੱਢ। ਮੈਂ ਨਹੀਂ, ਫੀਸ ਲੱਗਣੀ ਐ। ਗਾਲਾਂ ਦੀ ਇੰਨੀ ਫੀਸ ਜੇ, ਚਪੇੜਾਂ ਦੀ ਇੰਨੀ ਜੇ, ਛਿੱਤਰਾਂ ਦੀ ਇੰਨੀ ਜੇ, ਬੂਥੇ ਤੇ ਕਿੰਨੀਆਂ ਵੱਜਣੀਆਂ ਉਹਦੀਆਂ, ਉਹਦੇ ਵੱਖਰੇ ਜੇ, ਡਾਂਗ ਸੋਟਾ ਵੱਖਰਾ ਜੇ। ਤੇ ਹਿਸਾਬ ਕਿਤਾਬ ਸਾਡੇ ਬੜੇ ਲੰਮੇ ਚੌੜੇ ਰਹੇ ਜੇ, ਪੁਰਾਣੇ ਰਹੇ ਜੇ, ਇਹ ਭੁਲੇਖਾ ਕੱਢ ਦੇ ਕੋਈ ਮਨ ਚੋਂ। ਤੇ ਬਿਨਾਂ ਵਜ੍ਹਾ ਤੋਂ ਆਪਾਂ ਹਰ ਕਿਸੇ ਦਾ ਸਤਿਕਾਰ ਕਰਦੇ ਜੇ, ਬਿਨਾਂ ਵਜ੍ਹਾ ਤੋਂ ਕੋਈ ਸਿਰ ਤੇ ਚੜ੍ਹੇ ਤੇ ਫੇਰ ਮੈਂ ਲਾਹੁੰਦਾ ਬੜੀ ਚੰਗੀ ਤਰ੍ਹਾਂ ਦਾ। ਤੇ ਮੇਰੇ ਲਾਹੇ ਨਾ, ਕਈ ਵਾਰੀ ਪਤਾ ਕੀ ਲੋਕ ਕਰਦੇ ਆ, ਤੂੰ ਉੱਥੇ ਹੀ ਕੁੱਟ ਲਿਆ ਹੋਊ, ਤੂੰ ਖਾਲੜੇ ਹੀ ਲੋਕਾਂ ਨੂੰ ਕੁੱਟ ਲਿਆ ਹੋਊ, ਮਾੜੀ ਮੇਘੇ ਕੁੱਟ ਕੇ ਵਿਖਾ। ਉੱਥੇ ਵੀ ਅਸੀਂ ਛਾਤਰ ਪੋਲਾ ਪੂਰਾ ਫੇਰਿਆ ਹੋਊ। ਫਿਰ ਰਾਜੋਕੇ ਚੱਲ ਗਏ। ਬ੍ਰਾਂਚਾਂ ਖੁੱਲ੍ਹਦੀਆਂ ਜਾਂਦੀਆਂ ਨਾ ਥਾਂ ਥਾਂ ਤੇ, ਬ੍ਰਾਂਚਾਂ ਬੜੀਆਂ ਸਾਡੀਆਂ। ਸਾਰੇ ਯਾਰਾਂ ਦੋਸਤਾਂ ਦੀਆਂ ਬ੍ਰਾਂਚਾਂ ਏ, ਸਾਰੇ ਹੀ ਸੱਜਣ ਮਿੱਤਰ ਆਪੇ ਦਫ਼ਤਰ ਜਿਹਾ ਬਣਾ ਕੇ ਬਹਿ ਜਾਂਦੇ, ਉੱਥੇ ਕੁਰਸੀਆਂ ਕਰਸੀਆਂ ਲਾ ਕੇ ਬਹਿ ਜਾਂਦੇ ਨੇ, ਸਾਡਾ ਸਟੂਡੀਓ। ਉੱਥੇ ਕੁੱਟ ਕੁਟਈਆ ਕਰਕੇ ਰਾਜੋਕੇ ਗਏ ਤੇ ਉੱਥੇ ਵੀ ਇੱਕ ਹੰਕਾਰ ਰਹਿ ਜਾਂਦਾ ਸੀ। ਉੱਥੇ ਹੀ ਕੰਮ ਕਰ ਲਿਆ, ਫਲਾਣੇ ਨੇ ਕੁੱਟ ਲਿਆ, ਹੁਣ ਮੈਂ ਆ ਚੱਲ ਜਾ ਲੱਗ। ਕੰਪੀਟੀਸ਼ਨ ਚ ਇਹੋ ਜਿਹਾ ਠੋਕਿਆ ਮੈਂ, ਕੰਪੀਟੀਸ਼ਨ ਚ। ਮੈਂ ਕਿਹਾ ਸਾਈ ਨਹੀਂ ਬੁੱਕ ਹੋਣ ਦੇਣੀ, ਤੇਰਾ ਪਿੰਡ ਹੀ, ਤੇਰੇ ਪਿੰਡ ਦੀ ਸਾਈ ਨਹੀਂ ਤੈਨੂੰ ਬੁੱਕ ਹੋਣ ਦੇਣੀ। ਇਸ ਤਰ੍ਹਾਂ ਦੇ ਹਿਸਾਬ ਕਿਤਾਬ ਹੁੰਦੇ ਜੇ ਆਪਣੇ।
ਜਿਨ੍ਹਾਂ ਸਾਰੀ ਉਮਰ ਪਿੰਡ 'ਚ ਲਾਈ ਹੋਵੇ, ਪਿਆਰ ਸਤਿਕਾਰ ਬਣਾਇਆ ਹੋਵੇ, ਮਾੜਾ ਚੰਗਾ ਪਤਾ ਨਹੀਂ ਬਣਾਇਆ ਕਿ ਨਹੀਂ ਬਣਾਇਆ ਹੋਵੇ, ਤੇ ਉੱਥੇ ਅਸੀਂ ਜਾ ਕੇ ਝੰਡੇ ਗੱਡ ਦਈਏ। ਮੈਂ ਤੇਰੇ ਪਿੰਡ ਦੇ ਵਿੱਚ ਤੈਨੂੰ ਇੱਕ ਸਾਈ ਨਹੀਂ ਬੁੱਕ ਹੋਣ ਦੇਣੀ ਮੈਂ। ਮੱਘਰ ਮਹੀਨੇ ਦੇ ਵਿੱਚ, ਇੱਕੋ ਮਹੀਨੇ ਦੇ ਵਿੱਚ 10 ਵਿਆਹਾਂ ਦਾ ਰਿਕਾਰਡ ਜਾ ਕੇ ਚੈੱਕ ਕਰ ਲਓ। ਇੱਕ ਮਹੀਨੇ 'ਚ ਉਦੋਂ ਪਿੰਡਾਂ 'ਚ ਇੰਨੇ ਹੁੰਦੇ ਪੰਜ ਸੱਤ ਵਿਆਹ, 10 ਕੇ ਕਿੰਨੇ ਜਿੰਨੇ ਵੀ ਹੈਗੇ ਪੂਰੇ ਵਿਆਹ। ਨਾ, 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 ਤੈਨੂੰ ਵਿਆਹ ਹੀ ਨਹੀਂ ਇੱਥੇ ਬੁੱਕ ਹੋਣ ਦੇਣਾ ਸੀ, ਇੱਕ ਨਹੀਂ ਹੋਣ ਦੇਣਾ ਤੈਨੂੰ। ਕੰਪੀਟੀਸ਼ਨ ਕਰ ਹਟਣਾ, ਲੜਨਾ ਆਂਹਦਾ ਕੰਪੀਟੀਸ਼ਨ ਕਰ ਤੂੰ ਦੇ ਆਪਣੀ ਜੋ ਵੀ ਆਪਣੀ ਹੈਗੀ ਤੇਰੇ 'ਚ ਕਾਬਲੀਅਤ ਜੋ ਵੀ ਆ। ਜਿਸ ਤਰ੍ਹਾਂ ਅੱਜ ਕੱਲ੍ਹ ਡਰੋਨ ਤੋਂ ਲੜੀ ਜਾਂਦੇ, ਤੂੰ ਇੰਨੇ ਦਾ ਡਰੋਨ ਕਰਤਾ, ਇੰਨੇ ਦੀਆਂ ਫੋਟੋਆਂ ਕਿਉਂ ਕਰਤੀਆਂ? ਮੈਂ ਕਰਤੀਆਂ। ਆਪਾਂ ਭੱਜੇ ਜਾਂਦੇ ਨਾ, ਉਹ ਫਲਾਣੇ ਨੇ ਇੰਨੇ ਸੇਲ ਲਾਈ, ਉਹਨੇ ਦੀ ਆਹ ਕੀਤਾ ਈ, ਆਪਾਂ ਭੱਜੇ ਜਾਂਦੇ ਸਸਤੇ ਨੂੰ। ਜੇ ਸਾਡੇ ਕੋਲ ਕੋਈ ਸਸਤੀ ਚੀਜ਼ ਲਾ ਦੀ ਫਿਰ ਕਿਹੜੀ ਗੱਲ ਹੈ? ਤੇ ਉਹ ਵੀ ਇਸ ਤਰ੍ਹਾਂ ਆਖਦਾ ਹੈ, ਤੂੰ ਉੱਥੇ ਕਰ ਲੈ, ਇੱਥੇ ਕਰ ਲੈ, ਤੇ ਫਿਰ ਇੱਕ ਵਾਰੀ ਸਮਝਾਇਆ। ਉਹ ਐਮਪੀ ਕਿ ਯੂਪੀ ਜਾ ਕੇ ਪਤਾ ਨਹੀਂ ਕੀ ਵੇਚਦਾ ਜੀ ਮੁਲਕ। ਹੁਣ ਸਤਿ ਸ੍ਰੀ ਅਕਾਲ ਵਧੀਆ ਬੁਲਾਉਂਦਾ ਜੀ। ਇਹ ਕਰਕੇ ਹਾਂਜੀ, ਹਾਂਜੀ, ਸਤਿਕਾਰਯੋਗ ਵੱਡੇ ਵੀਰ ਜੀ, ਸਰਵਣ ਧੁੰਨ ਸਾਹਿਬ, ਐਮਐਲਏ ਸਾਹਿਬ, ਕਿਵੇਂ ਹੋਣਾ ਚਾਹੀਦਾ ਤੁਹਾਡਾ ਇਲਾਕੇ 'ਚ ਤੁਹਾਡੇ ਵੀਰ ਨੂੰ ਥ੍ਰੈਟ ਆ ਰਹੀਆਂ, ਧਮਕੀਆਂ ਆ ਰਹੀਆਂ, ਫੋਨਾਂ ਤੇ ਪਰੇਸ਼ਾਨੀਆਂ ਆ ਰਹੀਆਂ, ਰਿਕਾਰਡਿੰਗਾਂ ਦੁਨੀਆ ਸਾਰੀਆਂ ਨੇ ਸੁਣ ਲਈਆਂ, ਤੁਹਾਡੇ ਤੱਕ ਨਹੀਂ ਗਈ ਅਜੇ ਤੱਕ? ਤੇ ਮੇਰੇ ਨਾਲ ਕੀ ਕਰ ਰਿਹਾ ਵਿਹਾਰ ਜਨਤਾ ਤੇ ਕੋਈ ਦੇਣਾ ਜੇ ਕਿ ਨਹੀਂ ਕੋਈ ਮਾੜਾ ਚੰਗਾ ਕੋਈ ਮੈਨੂੰ ਹੀ ਦੇ ਦਿਓ ਪਿਸਤੌਲੀ ਪਸਤਾਲੀ ਜੀ, ਆਪਾਂ ਨੂੰ ਵੀ ਕੋਈ ਬੰਦੂਕ ਦੇ ਦਿਓ ਕੋਈ। ਫੜਾਓ ਬੰਦੂਕ, ਨਹੀਂ ਤੇ ਫਿਰ ਮੈਂ ਤਾਂ ਕਿਸੇ ਨਾ ਕਿਸੇ ਦੀ ਖੋਹ ਹੀ ਲੈਣੀ ਹੈ। ਜਿਹੜਾ ਕੋਈ ਆਇਆ ਚੜ੍ਹ ਕੇ ਆਇਆ, ਮੈਂ ਉਹਦੀ ਖੋਹ ਲੈਂਦਾ ਹੁੰਦਾ। ਕੋਈ ਖੋਹ ਲੈਣ ਲੱਗਾ, ਇੱਕ ਭੱਜ ਗਿਆ ਲੈ ਕੇ। ਸਾਡਾ ਇਤਿਹਾਸ ਇਸ ਤਰ੍ਹਾਂ ਦੇ ਵੀ ਹੈਗੇ ਜੀ। ਕੋਈ ਵਿਖਾ ਬੈਠਾ ਹੈ ਮੈਨੂੰ, ਕੋਈ ਵਿਖਾ ਬੈਠਾ ਸੀ ਪਿਸਤੌਲ। ਮੈਂ ਚੰਗਾ, ਮੈਂ ਫਿਰ ਮੈਨੂੰ ਚਾਹੀਦਾ, ਮੇਰੇ ਕੋਲ ਹੈਗਾ ਨਹੀਂ, ਮੈਂ ਇਹੋ ਖੜਨਾ ਤੇਰੇ ਵਾਲਾ ਹੀ। ਮੁੜ ਕੇ ਲੁਕਾਉਂਦਾ ਸੀ ਮੇਰੇ ਕੋਲ। ਪੁੱਛ ਲਓ ਖਾਲੜੇ, ਪੁੱਛ ਲਓ ਪੰਜਾਬ ਬੁੱਕ ਸਟਾਲ ਜਗਤਾਰ ਨੂੰ ਪੁੱਛ ਲਓ। ਮੈਂ ਲੈ ਚੱਲਿਆ ਖੋਹ ਕੇ, ਉਹਨੇ ਲੁਕਾਉਂਦਾ ਨਾ ਤੇ। ਤੇ ਮੁੜ ਕੇ ਸਤਿਕਾਰਯੋਗ ਸਾਡੇ ਮਹਿਲਾ ਪਹਿਲਵਾਨ ਗੁਰਸੇਵਕ ਸਿੰਘ ਬੱਬੂ ਪਹਿਲਵਾਨ, ਮੁੜ ਕੇ ਇਹ ਆ ਜਾਂਦੇ ਆ। ਇਹਨਾਂ ਨੂੰ ਇੱਕ ਤਾਂ ਯਾਰ ਇਹਨਾਂ ਨੂੰ ਦੱਸ ਕੌਣ ਦਿੰਦਾ, ਮੇਰੇ ਜਿਹੜੇ ਵੀ ਬੰਦੇ ਲਿੰਕ 'ਚ ਹੁੰਦੇ ਆ, ਇਹਨਾਂ ਬਾਰੇ ਦੱਸ ਕੌਣ ਦਿੰਦਾ ਵੀ ਉਹ ਇਹਦੀ ਮੰਨਦਾ ਜੇ, ਉਹ ਇਹਦੀ ਮੰਨਦਾ ਜੇ? ਇਹ ਕਿਸ ਤਰ੍ਹਾਂ ਪਤਾ ਲੱਗ ਜਾਂਦਾ? ਜਿਵੇਂ ਉਹਦੇ ਭਰੋਸੇ 'ਚ ਸੂਤਰਾਂ ਤੋਂ ਪਤਾ ਲੱਗਦਾ। ਸੂਤਰ ਆਉਂਦੇ ਕਿੱਥੋਂ ਏ?
ਸੁਣਾ ਹੈ ਕਿ, ਆਂਹਦਾ ਸੁਣਦੇ ਕਿੱਥੋਂ ਜੀ ਤੁਸੀਂ? ਸੁਣਾ ਹੈ ਵੀ ਅੱਜ ਆਹ ਗੱਲ ਹੋਈ ਹੈ। ਤਾਂ ਆਂਹਦਾ ਤੁਹਾਨੂੰ ਸੁਣਿਆ ਕਿਹਨੇ, ਦੱਸਿਆ ਕਿਹਨੇ ਤੁਹਾਨੂੰ? ਇਹ ਦੋਵੇਂ ਹੀ ਭਲਵਾਨ ਮੇਰੇ ਕੋਲ ਆ ਜਾਂਦੇ ਹੁੰਦੇ ਮੁੜ ਕੇ। ਤੂੰ ਕੀ ਕਰਦੇ ਲੱਗਾ, ਉਹ ਤੂੰ ਬਾਜਾ, ਤੂੰ ਤਾਂ ਚੰਗੀ ਗੱਲ, ਤੂੰ ਸਾਡਾ ਭਰਾ। ਤੇ ਮੈਂ ਵੀ, ਮੈਂ ਕਦੋਂ ਆਖਣਾ, ਹੁਣ ਜੋ ਪਿਸਤੌਲ ਕੋਈ ਵਿਖਾਉਂਦਾ, ਮੈਂ ਕੀ ਕਰਾਂ ਉਹਨੂੰ? ਮੈਂ ਖੋਹਣਾ ਨਹੀਂ ਫਿਰ ਮੁੜ ਕੇ। ਤੇ ਮੈਂ ਕਿਹਾ, ਨਾ ਵਿਖਾਓ ਮੈਨੂੰ ਪਿਸਤੌਲ, ਉਹਨੂੰ ਕਹੋ। ਹੁਣ ਤੁਸੀਂ, ਤੁਹਾਡਾ ਉੱਧਰ ਪਿਆਰ ਆ ਤੇ ਮੇਰੇ ਨਾਲ ਤੇ ਜ਼ਿਆਦਾ ਹੈ ਨਾ, ਉਹ ਤਾਂ ਹੀ ਤੇ ਮੇਰੇ ਤੇ ਆਣ ਕੇ ਮੇਰੇ ਨਾਲ ਲੜਦੇ ਆ। ਇਹ ਦੋਵੇਂ ਹੀ ਮੇਰੇ ਨਾਲ ਲੜਦੇ ਆਣ ਕੇ ਵੀ ਤੂੰ ਆਹ ਤੇਰਾ ਉਲਾਂਭਾ ਮਿਲਿਆ, ਕੀ ਕਰੀਏ ਹੁਣ? ਤੇ ਮੈਂ ਵੀ ਜੇ ਮੈਂ ਗਲਤ ਹੂੰ ਤੇ ਮੈਨੂੰ ਸਜ਼ਾ ਲਾ ਦਿਓ, ਕੋੜੇ ਮਾਰ ਲਿਓ ਮੈਨੂੰ। ਤੇ ਜੇ ਅਗਲਾ ਗਲਤ ਤੇ ਤੁਹਾਨੂੰ ਪੁੱਛੋ ਕਿ ਹੁਣ ਪਿਸਤੌਲ ਵਿਖਾਵੇਂਗਾ ਉਹਨੂੰ, ਫਿਰ ਵਿਖਾਏਗਾ ਫਿਰ। ਤੇ ਇਦਾਂ ਦੇ ਕੰਮ ਵੀ ਸਾਡੇ ਨਾ ਕੁਝ ਵੱਖਰੇ ਜੇ। ਜਦੋਂ ਆਪਾਂ ਸਿਰ ਤੇ ਕਫ਼ਨ ਹੀ ਬੰਨ੍ਹ ਕੇ ਤੁਰ ਪਈਏ ਨਾ, ਫਿਰ ਨਹੀਂ ਵੇਂਹਦੇ ਹੁੰਦੇ ਵੀ ਮਰ ਗਏ ਜਾਂ ਮਾਰ ਗਏ। ਬੰਦਾ ਹੀ ਗਾਣੇ 'ਚ, ਜਾਂ ਮਰ ਗਏ ਜਾਂ ਮਾਰ ਗਏ। ਆਹ ਧੁੰਨ ਸਾਹਿਬ, ਆਪਾਂ ਨੂੰ ਕੋਈ ਚਾਹੀਦੀ ਕਿ ਨਹੀਂ ਮੈਨੂੰ ਬੰਦੂਕ ਬਦਾਕ ਜੀ ਕੋਈ ਕਿ ਨਹੀਂ? ਕਿ ਤੁਸੀਂ ਕੀ ਉਡੀਕਣ ਡਏ ਜੇ? ਦੇਖੋ ਹੁਣ ਮੈਂ ਰਾਜਨੀਤੀ ਦੀ ਤੇ ਗੱਲ ਹੀ ਨਹੀਂ ਕਰਦਾ, ਸੱਜਣਤਾਈ ਦੀ ਗੱਲ ਕਰਦੇ ਆ ਜੇ ਤੁਹਾਡੇ ਨਾਲ, ਪ੍ਰੇਮ ਪਿਆਰ ਦੀ। ਤੇ ਸੱਜਣਤਾਈ 'ਚ ਵੇਖ ਲਓ, ਐਤਕੀਂ ਉਦੋਂ ਜਹਾਜ਼ ਉਡਾਇਆ ਸੀ ਨਾ ਮੈਂ, ਪੁੱਛ ਲਓ ਗੁਰਸਾਹਿਬ ਰਾਜੋਕੇ ਭੁੱਲਰ ਨੂੰ। ਜਦੋਂ ਆਪਾਂ ਜਿੱਤ ਪ੍ਰਾਪਤ ਕੀਤੀ ਸੀ, ਤੁਹਾਡੀ ਜਿੱਤ ਕਰਾਈ ਸੀ, ਜਹਾਜ਼ ਉੱਡਿਆ ਸੀ ਕਿ ਨਹੀਂ ਤਰਨਤਾਰਨ ਤੋਂ? ਕੀਤੀ ਨਾ ਮੈਨੂੰ ਐ ਉੱਤੇ ਬਾਏ ਬਾਏ। ਬਾਜ ਆ ਗਿਆ ਬਾਜ। ਫੋਨ ਕੀਤਾ ਸੀ ਨਾ ਮੈਨੂੰ ਪਹਿਲਾਂ ਇਲੈਕਸ਼ਨ ਤੋਂ, ਬਾਜ ਐਤਕੀਂ ਉੱਡੂ? ਮੈਂ ਉੱਡੂ ਕਿਉਂ? ਵੇਖਿਓ, ਮੈਂ ਬਾਜ ਕੱਲਾ ਨਹੀਂ ਉੱਡੂ, ਜਹਾਜ਼ ਵੀ ਉੱਡੂ, ਬਾਜ ਵੀ ਉੱਡੂ, ਜਹਾਜ਼ ਵੀ ਉੱਡੂ। ਉਡਾਏ ਨਾ ਜਹਾਜ਼ ਪੂਰੇ ਫਿਰ ਆਪਾਂ। ਸੱਜਣ ਨਾਲ ਸੱਜਣ ਨਾਲ ਤੁਰ ਸਕਦਾ ਆਪਾਂ, ਰਾਜਨੀਤਿਕ ਪਾਰਟੀ ਨਾਲ ਨਹੀਂ ਤੁਰ ਸਕਦੇ। ਸ਼ੁਰੂ ਤੋਂ ਮੇਰੇ ਅਸੂਲ ਰਹੇ ਜੇ, ਕੋਈ ਲੀਡਰ ਸਾਹਿਬਾਨ ਕੋਈ ਇਹ ਆਖਦੇ, ਇਹ ਸਾਡੇ ਨਾਲ ਸੀ, ਇਹ ਸਾਡੀ ਪਾਰਟੀ ਦਾ ਬੰਦਾ ਜੀ, ਸਾਡੀ ਇੱਕ ਪਾਰਟੀ ਦਾ ਲੋਗੋ ਵਿਖਾ ਦਿਓ ਮੇਰੇ ਤੇ ਲੱਗਾ, ਲੋਗੋ ਨਹੀਂ ਲਵਾਇਆ ਅੱਜ ਤੱਕ ਜ਼ਿੰਦਗੀ 'ਚ ਜੱਟੋ। ਸੱਜਣ ਜਿਹੜੇ ਆ, ਸੱਜਣਾਂ ਨਾਲ ਸੱਜਣ ਦੇ ਤਰ੍ਹਾਂ ਸਪੋਰਟ ਕੀਤੀ ਆ, ਥੋੜ੍ਹੀ ਕੀਤੀ, ਵੱਧ ਕੀਤੀ, ਉਹ ਅਲੱਗ ਗੱਲ ਜੀ। ਧੁੰਨ ਸਾਹਿਬ ਦੀ ਆਪਾਂ ਸਪੋਰਟ ਕੀਤੀ। ਭਗਵੰਤ ਮਾਨ ਸਾਹਿਬ ਸਾਡੇ ਆਏ ਸੀ, ਉਹਨੂੰ ਮੈਂ ਜਹਾਜ਼ ਚੜ੍ਹਾਇਆ ਤਾਂ ਉੱਤੇ ਤੇ ਵਿਖਾਇਆ ਤੇ ਮੈਂ ਇਸ਼ਾਰਾ ਦਿੱਤਾ ਸੀ ਜਹਾਜ਼ ਦੇ ਲਾਗੇ ਖਲੋਏ, ਮੈਂ ਇਸ਼ਾਰਾ ਦਿੱਤਾ ਸੀ, ਮੈਂ ਆ ਜਾਓ ਮਾਨ ਸਾਹਿਬ, ਬਹੀਏ, ਸ਼ਾਮ ਹੋ ਗਈ ਆ, ਮੈਂ ਜਹਾਜ਼ ਨਾਲ ਥੱਕਿਆ ਪਿਆ, ਤੁਸੀਂ ਰੈਲੀਆਂ ਕਰਕੇ ਥੱਕੇ ਪਏ ਜੀ, ਆ ਜਾਓ ਸ਼ਾਮੀਂ ਬਹੀਏ ਕਿਤੇ। ਉਹ ਆਂਹਦੇ ਕੋਈ ਨਹੀਂ, ਜਿਤਾਓ ਇੱਧਰਲਾ ਪਹਿਲਾਂ ਇਲਾਕਾ, ਫਿਰ ਵੇਖਦੇ ਆਂ।
ਤੇ ਫੇਰ ਹੁਣ ਧੁੰਨ ਸਾਹਿਬ ਕੰਮ ਬੜਾ ਵਧਦਾ ਜਾਂਦਾ ਤੇ ਕਿਵੇਂ ਕਰੀਏ? ਕਿਸੇ ਦਾ ਖੋਹਾਂ ਕਿ ਜਾਂ ਮੈਨੂੰ ਲੈ ਕੇ ਦਓਗੇ? ਚਲੋ ਤੁਸੀਂ ਬਿਜੀ ਜ਼ਿਆਦੇ ਜੇ ਨਾ, ਚਲੋ ਬਿਜੀ ਜੇ ਤੇ ਮੇਰੀ ਤੁਹਾਡੇ ਤੱਕ ਗੱਲਬਾਤ ਕਿਸੇ ਨੇ ਪਹੁੰਚਾ ਤੀ ਤੇ ਕਰ ਲਿਓ ਫੋਨ, ਨਹੀਂ ਤੁਹਾਡੀ ਮਰਜ਼ੀ। ਭਰਾ ਵਾਂ ਫਿਰ ਵੀ ਆਪਾਂ ਸੱਜਣ ਆ, ਆਪਾਂ ਐਡਾ ਗੁੱਸਾ ਗਾਸਾ ਨਹੀਂ ਕਰਨ ਵਾਲੇ ਬੰਦੇ ਹੈਗੇ। ਚਲੋ ਆਪਾਂ ਏਦਾਂ ਕਰਦੇ ਆਂ, ਦੂਜਾ ਉਹ ਰੇਸ਼ਮ ਮਾਰੋ ਫੋਨ ਜਾਂ, ਚਲੋ ਫੋਨ ਤੋਂ ਹੀ ਕਾਹਤੋਂ ਮਾਰਨਾ, ਰੇਸ਼ਮ ਨਾਲ ਮੈਂ ਕਰਦਾ ਗੱਲ। ਤੁਹਾਡਾ ਸਰਕਾਰੀ ਪੀਏ ਨਹੀਂ ਰੇਸ਼ਮ, ਛੋਟਾ ਵੀਰ ਸਾਡਾ, ਉਹਨੂੰ ਕਹਿਣਾ, ਉਹਨੇ ਵੀਰ ਜੀ ਵੀਰ ਜੀ ਕਰੀ ਜਾਣਾ ਮੈਨੂੰ, ਵੀਰ ਜੀ ਲਿਆਓ ਫਾਈਲਾਂ ਲਿਆਓ ਕਰ। ਮੇਰੇ ਕੋਲ ਨਹੀਂ ਭਰਾਵਾ ਟਾਈਮ ਹੈਗਾ ਫਾਈਲਾਂ ਵਰਕੇ ਇਕੱਠੇ ਕਰਨ ਦਾ। ਬੰਦਾ ਦੱਸ, ਉਹਨੂੰ ਮੈਂ ਫੈਲਾ ਦੇਣਾ ਫਾਈਲਾਂ ਵਰਕੇ ਤੇ ਆਪੇ ਉੱਥੇ ਭਰ ਭੁਰ ਲੈ, ਉਹ ਲੈ ਦੇ ਮੈਨੂੰ ਕੁਛ ਨਾ ਕੁਛ। ਨਹੀਂ, ਮੈਂ ਤੇਜਬੀਰ ਨੂੰ ਘੱਲ ਦੇਣਾ ਸੀ, ਉਹਦਾ ਵਿਆਹ ਮੈਂ ਹੀ ਕੀਤਾ ਸੀ। ਉਹ ਕਬੱਡੀ ਖੇਡਦੇ ਤੇ ਉਹਨੇ ਤੈਨੂੰ ਉੱਥੇ ਚੰਡੀਗੜ੍ਹ ਫੜ ਲੈਣਾ ਸੀ ਆ ਕੇ ਉਹਦੇ ਵੱਡੇ ਭਰਾ ਨੇ ਵੀ ਬਾਜਵੀਰ ਦਾ ਉਲਾਂਭਾ ਆਇਆ, ਤੂੰ ਕੀ ਕਰਨ ਡਿਆ, ਉਹਦਾ ਕੰਮ ਨਹੀਂ ਕਰਨ ਡਿਆ। ਉਹ ਕਬੱਡੀ ਖੇਡਦਾ ਸੀ, ਪਤਾ ਨਾ ਤੈਨੂੰ? ਮੁੜ ਕੇ ਉਹਨੇ ਤੈਨੂੰ ਉੱਥੇ ਆਣ ਕੇ ਮੁੱਕੀ ਨਾ ਫੇਰਦਾ ਹੋਵੇ ਤੈਨੂੰ। ਤੇਜਬੀਰ ਨੂੰ ਕਹਿ ਦੇਣਾ ਸੀ। ਤੇ ਜੇ ਤੁਹਾਂ ਦੋਵਾਂ ਨੇ ਨਾਂਹ ਕਰਤੀ, ਵੇਖੋ ਕਿੱਧਰ ਨੂੰ ਗੱਲਾਂ ਜਾਣ ਡਈਆਂ। ਐਮਐਲਏ ਸਾਹਿਬ ਦੇ ਸਰਕਾਰੀ ਪੀਏ ਚੰਡੀਗੜ੍ਹ ਰੇਸ਼ਮ, ਸਾਡੀ ਜਿੰਦ ਜਾਨ, ਸੋਹਣਾ ਭਰਾ, ਲੱਲਾ ਜਿਹਾ, ਬੜੀਆਂ ਪਿਆਰੀਆਂ ਪਿਆਰੀਆਂ ਮਿੱਠੀਆਂ ਜਿਹੀਆਂ ਗੱਲਾਂ ਕਰਦਾ ਹੁੰਦਾ ਆ, ਬਾਜਵੀਰ ਬਾਜ। ਤੇ ਜੇ ਰੇਸ਼ਮਾ ਤੂੰ ਵੀ ਨਾਂਹ ਕਰਤੀ, ਹੁਣ ਮੰਨ ਲਾ ਧੁੰਨ ਸਾਹਿਬ ਵੀ ਆਖੇ ਵੀ ਨਹੀਂ, ਅਸੀਂ ਨਹੀਂ ਬਣਾਉਣਾ ਤੇਰਾ ਸਰਟੀਫਿਕੇਟ ਜਿਹਾ, ਅਸੀਂ ਨਹੀਂ ਤੈਨੂੰ ਲੈ ਕੇ ਦੇਣਾ ਸੰਦ ਸਮਾਨ, ਤੂੰ ਬੰਦਾ ਗੁੱਸੇ ਵਾਲਾ। ਤੇ ਪੀਏ ਨੇ ਵੀ ਕਰਤੀ ਨਾਂਹ ਚੰਡੀਗੜ੍ਹ ਵਾਲੇ ਨੇ। ਤੇ ਤੇਜਬੀਰ ਨੂੰ ਮੈਂ ਘੱਲਣਾ, ਉਹਨੂੰ ਮੈਂ ਕਬੱਡੀ ਨਹੀਂ ਉਦੋਂ ਖੇਡਣ ਦੇਣੀ। ਮੈਂ ਨਾ ਵੀ ਜਾਂ ਫਿਰ ਇੱਥੇ ਮੇਰੇ ਨਾਲ ਮੁੱਕੀ ਮੁੱਕੀ ਹੋ, ਮੈਂ ਤੇਰੇ ਨਾਲ ਖੇਡਦਾ ਕਬੱਡੀ, ਨਹੀਂ ਤੇ ਉਹਨੂੰ ਜਾ ਕੇ ਸਮਝਾ ਕੇ ਆ ਉੱਥੇ ਚੰਡੀਗੜ੍ਹ ਵੀ ਬਾਜ ਨੇ ਭੇਜਿਆ ਵੀਰ ਨੂੰ। ਤੇ ਜੇ ਤੂੰ ਵੀ ਨਾਂਹ ਕਰਤੀ ਤੇ ਫੇਰ ਪਿੱਛੇ ਕੌਣ ਹੋਣਾ ਪਤਾ ਜੀ? ਪਿੱਛੇ ਫਿਰ ਪਤਾ ਕਿੰਨੇ ਆਉਣਾ ਵਾ? ਉਹਨੂੰ ਮੈਂ ਫੋਨ ਕਰ ਦੇਣਾ ਜੇ। ਕਲਸੀ ਮੇਰਾ ਵੀਰ ਇੱਕ, ਫੌਜੀ ਸਾਡਾ, ਪ੍ਰਾਹੁਣਾ ਸਾਹਿਬ ਨੇ ਰੇਸ਼ਮ ਤੇ ਤੇਜਬੀਰ ਹੋਣਾਂ ਦੇ, ਭੈਣ ਜੀ ਹੋਣੀਂ ਵਿਆਹੇ ਉੱਥੇ। ਤੇ ਫੌਜੀ ਸਾਡਾ ਉਹ ਗੁੱਸੇ ਵਾਲਾ, ਕੰਵਲ ਸਾਡਾ ਫੌਜੀ। ਇੱਕ ਬਾਹਰ ਸਾਡਾ ਤੇ ਇੱਕ ਫੌਜੀ ਸਾਡਾ। ਤੇ ਫੌਜੀ ਇਹ ਆ ਕੇ ਫਾਰਮ ਤੇ ਐਵੇਂ ਆਣ ਕੇ ਗੋਲੀਆਂ ਚਲਾਉਣ ਲੱਗ ਪਿਆ। ਤਾਂ ਮੈਂ ਕਿਉਂ, ਇਹ ਕੀ ਕਰਨ ਡਿਆ ਏ? ਆਂਹਦਾ ਤਾਂ ਗੋਲੀਆਂ ਚਲਾਈ ਐ। ਮੈਂ ਕਾਹਦੇ ਲਈ?
ਚਲਾਈਏ ਕਿ ਇੱਥੇ ਆਪਣਾ ਫਾਰਮ ਹੈ ਤੇ ਲੋਕਾਂ ਨੂੰ ਦੱਸੀਏ ਵੀ ਸਾਡਾ ਫਾਰਮ ਹੈ, ਗੋਲੀਆਂ ਚਲਾਉਣੇ ਇੱਥੇ ਆਣ ਕੇ। ਉਹ ਮੈਂ ਜਾ ਭਰਾਵਾ, ਤੂੰ ਨਵੀਂ ਕੋਈ ਗੱਲ ਦੱਸ ਦੇ। ਹਾਂਜੀ। ਮੈਂ ਨਹੀਂ, ਨਹੀਂ, ਇਹ ਕੰਮ ਨਹੀਂ ਆਪਾਂ ਨੂੰ ਚੰਗਾ ਨਹੀਂ ਲੱਗਦਾ, ਇਸ ਤਰ੍ਹਾਂ ਨਹੀਂ, ਰਹਿਣ ਦੇ ਫੌਜੀਆ। ਚੱਲ ਫੌਜੀਆ, ਨਹੀਂ, ਚੱਲ ਫੌਜੀਆ ਨਹੀਂ, ਚੱਲ ਪਹਿਲਾਂ ਰੇਸ਼ਮ ਸਿਆਂ ਤੂੰ। ਐਮਐਲਏ ਸਾਹਿਬ ਬਿਜੀ ਬੜੀ, ਇਲਾਕੇ 'ਚ ਬੜੀ ਲਾ ਲਾ ਜੀ, ਮੈਂ ਸੁਣਦਾ ਰਹਿੰਦਾ ਫੋਨਾਂ ਫਾਨਾਂ ਤੇ ਮੈਨੂੰ, ਜਿਸ ਤਰ੍ਹਾਂ ਤੁਹਾਨੂੰ ਸਾਹਿਬ ਨਹੀਂ ਰਹਿੰਦੇ ਮੈਨੂੰ, ਮੈਂ ਐਵੇਂ ਨਾ ਮੈਨੂੰ ਸਮਝਿਓ, ਮੈਂ ਰਾਤ ਨੂੰ ਕਮੈਂਟ ਪੜ੍ਹਦਾ ਜੇ, ਸਾਰਿਆਂ ਦੀਆਂ ਵੀਡੀਓ ਵੇਂਹਦਾ ਜੇ, ਕੀ ਕੀ ਲੋਕੀ ਆਂਹਦੇ ਆ, ਕੀ ਕੀ ਕਰਦੇ ਆ, ਤੇ ਮੈਂ ਵੀ ਵੇਂਹਦਾ ਤੁਹਾਨੂੰ ਸਾਹਿਬ ਸਭ ਨੂੰ। ਮੈਂ ਵੀ ਬਾਜ਼ ਅੱਖ ਨਾਲ ਸਾਰੇ ਇਲਾਕੇ ਨੂੰ ਵੇਖ ਲੈਂਦਾ ਜੇ, ਸਕੈਨ ਕਰ ਜਾਂਦਾ ਜੇ ਪੂਰੇ ਇਲਾਕੇ ਨੂੰ। ਉਹ ਹਲਕਾ ਕੱਲਾ ਹਲਕਾ ਆਪਣਾ ਖੇਮਕਰਨ ਨਹੀਂ, ਮੈਂ ਹਲਕਾ ਤਰਨਤਾਰਨ ਨੂੰ ਵੀ ਸਕੈਨ ਕਰ ਜਾਂਦਾ ਜੇ ਕਦੀ ਕਦੀ। ਤੇ ਇਹ ਕਰਕੇ ਮੈਂ ਵੀ ਸਾਰਾ ਕੁਝ ਵੇਖਦਾ ਰਹਿੰਦਾ ਤੇ ਮੈਨੂੰ ਵੀ ਸਾਰਾ ਕੁਝ ਪਤਾ ਲੱਗਦਾ ਰਹਿੰਦਾ, ਕੌਣ ਕੀ ਕਰ ਰਿਹਾ, ਕੌਣ ਕਿੱਥੇ ਗਿਆ। ਨਾਲੇ ਮੈਨੂੰ ਪੁੱਛ ਲਿਆ ਕਰੋ ਵੈਸੇ ਕਦੀ ਕਦਾਈ ਨਾ ਵੌਇਸ ਮੈਸੇਜ ਪਾ ਕੇ ਵੀ ਐਤਕੀਂ ਸਰਕਾਰ ਕਿਹੜੀ ਬਣਨ ਜਾ ਰਹੀ ਆ, ਐਤਕੀਂ ਬੰਦਾ ਕਿਹੜਾ ਜਿੱਤੂਗਾ, ਅੱਗੇ ਵਧੂ ਕੌਣ, ਪਿੱਛੇ ਰਹੂ ਕੌਣ, ਸਾਰਾ ਪਤਾ ਜੇ ਮੈਨੂੰ, ਮੈਨੂੰ ਸਾਰਾ ਪਤਾ, ਕਿਉਂਕਿ ਮੈਂ ਨਿਊਟਰਲ ਬੰਦਾ ਯਾਰ, ਹਰੇਕ ਧਰਮ, ਵਰਗ, ਜਾਤ, ਧਰਮ ਦਾ, ਸਭ ਦਾ ਸਤਿਕਾਰ ਕਰਨ ਵਾਲਾ, ਊਚ ਨੀਚ, ਨਾਚ ਨੂਚ ਇਹੋ ਜਿਹੀਆਂ ਗੱਲਾਂ ਕਰਨ ਵਾਲਾ ਹੀ ਨਹੀਂ। ਕੱਲੇ ਕੱਲੇ ਪਿੰਡ ਦਾ ਮੈਨੂੰ ਪੁੱਛ ਲਓ, ਕੱਲੇ ਕੱਲੇ ਬੰਦੇ ਦਾ ਪੁੱਛ ਲਓ। ਇੱਥੋਂ ਹੀ ਗੱਲ ਚੇਤੇ ਆ ਗਈ। ਵਲਟੋਹਾ ਸਾਹਿਬ, ਸਰਦਾਰ ਵਿਰਸਾ ਸਿੰਘ ਵਲਟੋਹਾ ਸਾਹਿਬ ਨੂੰ ਬਹੁਤ ਯਾਦਾਸ਼ਤ ਤੇਜ਼ ਆ। ਸੁਖਬੀਰ ਸਰਪੰਚ ਸਾਡਾ ਕੀ ਆਂਹਦਾ? ਆਂਹਦਾ ਵਲਟੋਹਾ ਸਾਹਿਬ ਨੇ ਸਿਰ ਤੇ ਪੱਗ ਥੋੜ੍ਹੀ ਬੱਧੀ ਹੁੰਦੀ ਹੈ। ਮੈਂ ਕਿਉਂ? ਕੰਪਿਊਟਰ ਈ ਇੱਥੇ ਰੱਖਿਆ, ਕੰਪਿਊਟਰ ਸਾਰਾ ਕੁਝ ਦੱਸਦਾ ਈ ਉਹ ਕੰਪਿਊਟਰ ਦੇ ਵਿੱਚ, ਐਂ ਦੱਸਦਾ ਈ ਸਾਰਾ ਕੁਝ, ਕੰਪਿਊਟਰ ਬੋਲਦਾ ਈ ਅੱਗੋਂ, ਵਲਟੋਹਾ ਸਾਹਿਬ ਨਹੀਂ ਬੋਲਦੇ, ਸਾਰਾ ਉੱਥੋਂ ਚੱਲਦਾ ਈ ਕੰਮ। ਅੱਛਾ, ਗੱਲ ਸਹੀ ਹੈ, ਯਾਦਾਸ਼ਤ ਹੈਗੀ ਵਲਟੋਹਾ ਸਾਹਿਬ ਦੀ। ਪੰਗੇ ਵੱਧਦੇ ਜਾਂਦੇ ਆ ਤੇ ਕਿਸ ਤਰ੍ਹਾਂ ਕਰਨਾ ਜੇ, ਤੇ ਮੈਂ ਇਹਦੇ ਨਾਲ ਵੀ ਛੱਡੀਏ ਖਹਿੜਾ ਕੀ ਪਿਆ, ਤੇ 20 ਸਾਲਾਂ ਬਾਅਦ ਰਿਹਰਸਲ ਜਿਹੀ ਕਰਨੀ ਪੈਣੀ ਆ ਹੁਣ ਥੋੜ੍ਹੀ ਜਿਹੀ। ਕੋਈ ਦੇ ਦਿਓ ਸਲਾਹ, ਕੋਈ ਬੰਦਾ ਪਰੇਸ਼ਾਨ ਹੋਵੇ ਜਾਂ ਜ਼ਿੰਦਗੀ 'ਚ ਕੋਈ ਇਸ ਤਰ੍ਹਾਂ ਦੇ ਝਮੇਲੇ ਬਦੋ ਬਦੀ ਸਿਰ ਤੇ ਡਿੱਗਦੇ ਜਾਂ ਬਦੋ ਬਦੀ ਕੋਈ ਸਿਰ ਤੇ ਵੱਜਦਾ ਜਾਵੇ, ਵਿੱਚ ਵੱਜਦਾ ਫਿਰ, ਫਿਰ ਕੀ ਕਰੇ ਬੰਦਾ? ਕੀ ਕਰੂ ਬੰਦਾ ਫਿਰ? ਮਰਦੀ ਨੇ ਅੱਕ ਚੱਬਿਆ, ਮੈਂ ਹਾਰ ਕੇ ਜੇਠ ਨਾਲ ਆਈ ਆਂ। ਅੱਕ ਚੱਬਿਆ ਹੈ, ਮਰਦਾ ਕੀ ਨਹੀਂ ਕਰਦਾ, ਇਹ ਵੀ ਆਂਹਦੇ ਹੁੰਦੇ।
ਨਹੀਂ, ਜਿਉਂਦੇ ਹੀ ਸਭ ਕੁਝ ਕਰਨਾ, ਮਰਦੇ ਨਹੀਂ ਕਰਦੇ, ਜਿਉਂਦੇ ਹੀ ਕਰਦੇ। ਅਸੀਂ ਪੋਜ਼ੀਟਿਵ ਬੰਦੇ ਆਂ। ਮਰਿਆਂ ਵਾਲੀਆਂ ਗੱਲਾਂ ਥੋੜ੍ਹੀ ਕਰਨੀਆਂ ਵੀ ਇਹਨੂੰ ਮਾਰ ਦੇਣ ਲੱਗਾ ਈ, ਉਹ ਕਰ ਦੇਣ ਲੱਗਾ ਈ, ਡਰਦੇ ਵਤੀਏ ਲੋਕ ਆ। ਨਹੀਂ ਓਏ ਜੱਟਾ, ਇੱਧਰ ਆ, ਘੁਲ ਕੇ ਵੇਖ, ਬਾਹਾਂ ਦਾ ਜ਼ੋਰ ਵੇਖ, ਛਿੱਤਰੋ ਛਿੱਤਰੀ ਵੇਖ, ਚਪੇੜੋ ਚਪੇੜੀ ਵੇਖ, ਮੁੱਕੀਓ ਮੁੱਕੀ ਵੇਖ, ਸਾਨੂੰ ਨਹੀਂ ਪਰਵਾਹ ਪਰਵੂਹ ਹੈਗੀ। 20, 25, 30, 50 ਵਾਲਾ ਜਿਹੜਾ ਮਰਜ਼ੀ ਆਏ ਮੁੜ ਕੇ। ਤੁਹਾਨੂੰ ਅੱਗੇ ਸਾਰੀ ਸਟੋਰੀ ਸੁਣਾਈ ਹੈ। ਇੱਕ ਪਲੇਅਰ ਦੀ ਇੱਜ਼ਤ ਕਰਦੇ ਹੋ, ਸਪੋਰਟਸਮੈਨ ਬੰਦੇ ਦੀ ਇੱਜ਼ਤ ਕਰਦਾ ਜੇ ਮੈਂ। ਕੋਈ ਦੁਕਾਨ ਹੈ, ਕੋਈ ਕਿਸੇ ਦਾ ਕਾਰੋਬਾਰ ਹੈ, ਕੰਪੀਟੀਸ਼ਨ ਕਰੋ ਆਪਣਾ ਵਧੀਆ ਤਰੀਕੇ ਨਾਲ ਕੰਪੀਟੀਸ਼ਨ ਕਰੋ, ਕੰਪੀਟੀਸ਼ਨ 'ਚ ਇੱਕ ਦੂਜੇ ਨੂੰ ਹਰਾਓ ਜਿਤਾਓ, ਲੜੋ ਮਰਨ ਵਾਲਾ ਕੰਮ। ਮੈਂ ਤੁਹਾਡੇ ਵਾਰ-ਵਾਰ ਮੇਰੀਆਂ ਪੋਸਟਾਂ 'ਚ ਪੜ੍ਹ ਲਓ, ਸੁਣ ਲਓ, ਮੈਂ ਇਹ ਹੱਕ 'ਚ ਨਹੀਂ ਹੈਗਾ। ਤੇ ਪਰ ਜਦੋਂ ਕਿਤੇ ਮੇਰੀ ਕੋਈ ਸਲਾਹ ਜਿਹੀ ਬਣ ਜਾਂਦੀ ਹੈ ਨਾ, ਸਲਾਹ ਜਿਹੀ ਬਣ ਜਾਂਦੀ ਵੀ ਆਹ ਕੰਮ ਕਰਨਾ ਕਰਨਾ, ਉਹ ਹੁੰਦਾ ਜੀ, ਹੋ ਕੇ ਰਹਿੰਦਾ ਜੀ। ਇਤਿਹਾਸ ਬੋਲਦਾ, ਮੈਂ ਨਹੀਂ ਬੋਲਦਾ। ਠੀਕ ਹੈ ਜੀ, ਸਤਿ ਸ੍ਰੀ ਅਕਾਲ। ਫੇਰ ਕਰਦੇ ਹਾਂ ਗੱਲ, ਕੀ ਕਰਾਂਗੇ, ਕਰਦੇ ਰਹਿਣਾ ਤੁਹਾਡੇ ਨਾਲ ਗੱਲਾਂ।